ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਜਪ ਜੀ ਸਾਹਿਬ ਇਕ ਓੰਕਾਰ ਸਤਨਾਮ ਦਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪੁ ਆਦਿ ਸਚੁ ਜੁਗਾਦਿ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋ ਚੈ ਸੋਚਨੋ ਹੋਵੈ ਜੇ ਸੋਚੀ ਲਖ ਵਾਰ ਚਪੈ ਚੁਪ ਨਾ ਹੋਵੈ ਜੇ ਲਾਇ ਰਹਾ ਲਿਤਾਰੋ ਉਖਿਆਂ ਭੋਖਣਾ ਤ੍ਰਿਜਿਵਨਾਂ ਪ੍ਰੀਆ ਭਾਰ ਸਹ ਸਿਆਣਤਾ ਲਖੁ ਵੈ ਤ ਇਕ ਨਤਨ ਨਾਲ ਕਿਵਸ ਤਿਆਰਾ ਹੋਈਏ ਕਿ ਕੋੜਾ ਟਟੈ ਪਾਲ ਹੁਕਮਰ ਜਾਈ ਚੰਦਨਾਨ ਲਿਖਿਆ ਨਾਲ ਹੁਕਮੀ ਹੋਣਿਆ ਕਾਰੁਗੁਣ ਕਹਿਿਆ ਜਾਈ ਹੁਕਮੀ ਹੋਣ ਦੀ ਹੁਕਮ ਲੈ ਵੜਾਈ ਹੁਕਮੀ ਉਤਮ ਨੀਚ ਹੁਕਮ ਲੇਖ ਦੁਖ ਸੁਖ ਪਾਈਐ ਇਕ ਨਾ ਹਕੀਮ ਅਕਸ਼ੀਸ਼ ਇਕ ਹੁਕਮੀ ਸਦਾ ਪਾਈਐ ਹੁਕਮੇ ਅੰਦਰ ਸਭ ਕੋ ਬਾਹਰ ਹੁਕਮਨਾ ਕੋਈ ਨਾਨਕ ਹੁਕਮੇ ਜੇਬ ਜੈ ਤਾ ਹਮੇ ਕਹੇ ਨ ਕੋਈ ਗਾਵੇ ਕੋ ਤਨ ਹੋ ਵੈਗ ਸੈਤਾਨ ਗਾਵੇ ਕੋ ਦਾਤ ਜਾਣ ਨੀਸ਼ਾਨ ਗਾਵੇ ਕੋ ਗੁਣ ਵਢਾਈਆਂ ਚਾਰੋ ਗਾਵੇ ਕੋ ਵਿਦਿਆ ਵਿਕੂ ਵਿਚਾਰੋ ਗਾਵੇ ਕੋ ਸਾਜ ਕਰੇ ਤਨ ਕੀ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ ਜਾਪੈ ਦਿਸੈ ਦੂਰ ਗਾਵੇ ਕੋ ਵੇਖੈ ਹਦਰ ਹਦੂਰ ਕਤਨਾ ਕਤਿਨਾ ਆਵੇ ਤੋੜ ਕਤ ਕਦ ਕਤੀ ਕੋਟੀ ਘੋੜ ਕੋਟ ਦੇਂਦਾ ਦੇ ਲੈਂਦੇ ਤੱਕ ਪਾਹੇ ਜੁਗਾ ਜੁੰਤਰ ਖਾਹੀ ਖਾ ਹੈ ਹੁਕਮੀ ਹੁਕਮ ਜਲਾਏ ਰਾਹ ਨਾਨਕ ਮਿਕਸ ਹੈ ਬਰਵਾ ਸਾਚਾ ਸਹਿਬ ਸਾਚਨਾਏ ਬਾਕੇ ਆਪਾ ਹੋਆ ਪਾਰ ਆਖੇ ਮੰਗੇ ਦੇਹ ਦੇਹ ਦਾਤ ਕੀਦਾ ਤਾਰ ਫੇਰ ਕਿਆ ਘਰ ਕੀਏ ਜਿਤਨੇ ਸਹਿ ਦਰਬਾਰ ਮੋਹ ਕੇ ਬੋਲਣ ਬੋਲੀਏ ਜਿਤ ਸੁਣ ਤੈ ਤਿਆਰ ਅੰਮ੍ਰਿਤ ਵੇਲਾ ਸਤ ਲਾਉੜੇ ਆਈ ਵਿਚਾਰ ਕਰਮੀਆਂ ਵੇ ਕਪੜਾ ਨਦਰੀ ਮੋਖ ਦੁਆਰ ਨਾਨਕ ਕਿਵੇਂ ਜਾਣੀਐ ਸਭ ਬਾਤਿ ਸਤਿਆਰ। ਥਾਪਿਆ ਨਾ ਜਾਇ ਕੀਤਾ ਨਾ ਹੋਇ ਆਪੇ ਆਪ ਰੰਝੜ ਸੋਇ। ਜਿਨ ਸੇਵਿਆ ਤਿਨ ਪਾਇਆ ਮਾਣ ਨਾਨਕ ਗਾਵੀਐ ਗੁਣੀ ਨਦਾਨ। ਗਾਵੀਐ ਸੁਣੀਐ ਮਨ ਰਖੀਐ ਭਾਉ। ਦੁਖ ਪਰ ਹਰ ਸੁਖ ਕਰ ਲੈ ਜਾਇ। ਗੁਰਮੁਖ ਨਾਦੰ ਗੁਰੁਖ ਵੇਦੰ ਗੁਰਮੁਖ ਰਿਹਾ ਸਮਾਈ। ਗੁਰੇ ਸਰਗੁਰ ਗੌਰਖ ਪਰਮਾ ਗੁਰ ਪਾਰਵਤੀ ਮਾਈ। ਜੇ ਹੋ ਜਾਣਾ ਖਾਣਾ ਹੀ ਕਹਿਣਾ ਕਤ ਨਾ ਜਾਈ। ਗੁਰਾਇਕ ਦੇਹ 부ਜਾਈ ਸਬਨਾ ਜੀਆਂ ਗਾਇਕ ਦਾਤਾ ਸੋ ਮਹਿ ਬਿਸਰਣਾ ਜਾਈ ਤੀਰ ਸਨਾਵਾ ਜੇ ਤਿਸ ਭਾਵਾਂ ਮੇਨ ਭਾਣੇ ਕੇ ਨਾਇ ਕਰੀ ਜੇ ਤੀਰ ਛੜ ਪਾਈ ਵੇਖਾਂ ਮੇਨ ਕਰਮਾ ਕੇ ਮਿਲ ਲਾਈ ਮੱਤ ਵਿੱਚ ਰਤਨ ਜਵਾਹਰ ਮਾਨਕ ਜੇ ਗੁਰ ਕੀ ਸੇਖ ਸੁਣੀ ਗੁਰਾਇਕ ਦੇਹ 부ਜਾਈ ਸਬਨਾ ਜੀਆਂ ਗਾਇਕ ਦਾਤਾ ਸੋ ਮਹਿ ਬਿਸਰਣਾ ਜਾਈ ਜੇ ਯੁਗ ਚਾਰੇ ਹਾਰ ਜਾਂ ਹਰ ਦਸੂਣੀ ਹੋਏ ਨਵਾ ਖੰਡਾ ਵਿੱਚ ਜਾਣੀਏ ਨਾ ਲੈ ਸਭ ਕੋਏ ਚੰਗਾ ਨਾ ਔਣਖਾਏ ਕੈ ਜਸ ਕੀ ਰਤਿ ਅਗਲੇ ਜੇ ਤਿਸ ਨਦਰਨਾ ਆਵੈ ਤਨਵਾਤ ਨੁ ਪੁਛੈ ਕਿ ਕੀਟਾ ਅੰਦਰ ਕੀੜ ਕਰ ਦੋਸੀ ਦੋ ਸ੍ਰੀ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤਿਹ ਕੋਈ ਨ ਸਜਈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਦਪੀਰ ਸੁਰਨਾਥ ਸੁਣਿਆ ਧਰਤਵਲਾ ਆਕਾਸ਼ ਸੁਣਿਆ ਦੀਪ ਲੋ ਪਾਤਲ ਸੁਣਿਆ ਪੁਹੇ ਨ ਸਕੈ ਕਾਲ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਈਸ਼ਰ ਵਰਮਾ ਇੰਦਾ ਸੁਣਿਆ ਮਕਸਦਾ ਹਰਮੰਦ ਸੁਣਿਆ ਜੋਗ ਜੁਗ ਤਨ ਭੇਦ ਸੁਣਿਆ ਸਾਧ ਸੰਗਤ ਵੇਦ ਨਾਨਕ ਭਗਤਾਂ ਸਦਾ ਵੇਗਾ ਸੁਣਿਆ ਦੋਪਾਪ ਕਾ ਨਾਸ ਸੁਣਿਆ ਸਾਧ ਸੰਤੋ ਗਿਆਨ ਸੁਣਿਆ ਅਸੜ ਕਾ ਇਸ਼ਾਨ ਸੁਣਿਆ ਪੜ ਪੜ ਪਾ ਬਹਿ ਮਾਣ ਸੁਣਿਆ ਲਾਗੀ ਸਹਿਜ ਧਿਆਨ ਨਾਨਕ ਭਗਤਾਂ ਸਦਾ ਵੇਗਾ ਸੁਣਿਆ ਦੋਪਾਪ ਕਾ ਨਾਸ ਸੁਣਿਆ ਸਰਗੁਣਾਂ ਕੇਗਾ ਸੁਣਿਆ ਸੇਖ ਪੀਰ ਪਾਠਿਆ ਸੁਣਿਆਂ ਦੇ ਪਾਵੇ ਰਾਹ ਸੁਣਿਆ ਹਾਥ ਬਿਅਸ ਗਾਉ ਨਾਨਕ ਅਗਤਾਂ ਸਦਾ ਵਿਗਾਸ ਸੁਣਿਆ ਲੋਕ ਆਪ ਕਾ ਨਾਸ ਮੰਨੇ ਗੀਤ ਕਹੀ ਨਾ ਜਾਏ ਜੇ ਕੋ ਕਹੈ ਵਿਸਿਸ਼ਿਤਾਏ ਕਾਗਦ ਕਲਮ ਨਾ ਲਿਖਣ ਹਾਰ ਮੰਨੇ ਗਾ ਵਹਿ ਕਰਨ ਵਿਚਾਰ ਐਸਾ ਨਾਮ ਰਿੰਜਣ ਹੋਏ ਜੇ ਕੋ ਮਨ ਜਾਣੇ ਮਨ ਕੋਈ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਪਵਣ ਕੀ ਸੋਧ ਮੰਨੇ ਮੁਹਿ ਝੋਟਾ ਨਾ ਖਾਏ ਮੰਨੇ ਜਮ ਕੇ ਸਾਤ ਨਾ ਜਾਈ ਐਸਾ ਨਾਮ ਰਿੰਜਣ ਹੋਏ ਜੇ ਕੋ ਮਨ ਜਾਣੇ ਮਨ ਕੋਈ ਮੰਨੇ ਮਾਰਗ ਠਾਕ ਨ ਪਾਈ ਮੰਨੇ ਪਦ ਸਿਮ ਬਰਗੜ ਜਾਏ ਬਨੈ ਮਗਨ ਜਲੇ ਪੰਥ ਬਨੈ ਤਰਪ ਸੇਤੀ ਸੰਬੰਧ ਐਸਾ ਨਾਮ ਨਿਰੰਝਣ ਹੋਏ ਜੇ ਕੋ ਮਨ ਜਾਣੇ ਮਨ ਕੋਏ ਬਨੈ ਪਾਵੈ ਮੁਖ ਦਵਾਰ ਮੰਨੇ ਪਰਵਾਰ ਸਹ ਆਧਾਰੇ ਬਨੈ ਤਰੇ ਤਾਰੇ ਗੁਰ ਸੇਖ ਮੰਨੇ ਨਾਨਕ ਪਵੈ ਨ ਪੇਖ ਐਸਾ ਨਾਮ ਨਿਰੰਝਣ ਹੋਏ ਜੇ ਕੋ ਮਨ ਜਾਣੇ ਮਨ ਕੋਏ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਜੇ ਪਾਵੈ ਦਿਰਗਹਿ ਮਾਨ ਪੰਜੇ ਸੋਹਹਿ ਦਰਜਾਨ ਪੰਚਾ ਕਾ ਗੁਰ ਏਕ ਧਿਆਨ ਜਿਕੋ ਕਹ ਕਰ ਵਿਚਾਰ ਕਰਤੀ ਗਏ ਕਰਨੇ ਨਾਹੀ ਸਮਰ ਧੌਲ ਧਰਮ ਦਿਆ ਕਾ ਪੂਦ ਸੰਤੋਗ ਧਾਵ ਰਖਿਆ ਜਨ ਸੂਤ ਜਿਕੋ ਬਜਾਵ ਸਚਿ ਹਰ ਤਵਲੇ ਪ੍ਰਗੇਤਾ ਭਰ ਧਰਤੀ ਹੋਰ ਪਰੇ ਹੋਰ ਹੋਰ ਤਿਸਨੇ ਭਾਰਤ ਲੈ ਕਉਨ ਜੋਰ ਜੀ ਜਾਤ ਰੰਗਾ ਕੇ ਨਾਮ ਸਪਨਾ ਲਿਖਿਆ ਬੜੀ ਕਲਾਮ ਇਹ ਲੇਖਾ ਲਿਖ ਜਾਣਾ ਕੋਈ ਲੇਖਾ ਲਿਖਿਆ ਕੀਤਾ ਹੋਈ ਕੀਤਾ ਦਾਨ ਸਾਲੇ ਰੂਪ ਕੀਤੀ ਦਾਨ ਜਾਣੇ ਕੌਨ ਪੂਤ ਇਤਵ ਸਹੂਇ ਕੋ ਗਵਾਲ ਤੇ ਹੋਇ ਲਖ ਦਰੀ ਆਉ ਕੁਦਰਤ ਕਮਣ ਕਹਾ ਵਿਚਾਰ ਵਾਰਿਆ ਨਾ ਜਾਵੇ ਇੱਕ ਵਾਰ ਜੋ ਤੁਧ ਭਾਵੇ ਸਹਿ ਪਲੀਕਾਰ ਤੂੰ ਸਦਾ ਸਲਾਮ ਨਿਰੰਕਾਰ ਅਸੰਖ ਜਪ ਸੰਗ ਆਦਿ ਸਤਿ ਪੁਰਦਾਰ ਸੰਗ ਆਉ ਅਸੰਖ ਗ੍ਰੰਥ ਮੁ ਗਵੇਦ ਪਾਠ ਸੰਗ ਜੋਗ ਨਰੇ ਹਰਦਾਸ ਅਸੰਖ ਭਗਤ ਗਣ ਗਿਆਨ ਵਿਚਾਰ ਸੰਗ ਸਤਿ ਅਸੰਖ ਦਾਤਾਰ ਅਸੰਖ ਸੁਰ ਵਪਕਸਾਰ ਅਸੰਖ ਮੋਖਤ ਬਿਲਾਏ ਤਾਰ ਕੁਦਰਤ ਕਉਨ ਕਹਾ ਵਿਚਾਰ ਮਾਰਿਆ ਨਾ ਜਾਵੇ ਇੱਕ ਵਾਰ ਜੋ ਤੁਧ ਭਾਵੇ ਸਹੀ ਪਨੀਕਾਰ ਤੂਸਦਾ ਸਲਾਮਤ ਨਿਰੰਕਾਰ ਅਸੰਖ ਮੁਰਖੰਦ ਕੋ ਹੋਰ ਅਸੰਖ ਚੋਰ ਹਰਾਮਕੋਰ ਅਸੰਖ ਅਮਰ ਕਰ ਜਾ ਹੈ ਜੋ ਅਸੰਖ ਗਲਬੜ ਹੱਤਿਆ ਕਮਾ ਹੈ ਅਸੰਖ ਪਾਪੀ ਪਾਪ ਤਨ ਜਾ ਹੈ ਅਸੰਖ ਕੁੜਿਆਰ ਕੁੜੇ ਫੇਰਾ ਹੈ ਸੰਖ ਮਲੇਸ਼ ਮਲ ਭਗ ਕਾ ਹੈ ਸੰਖ ਨਿੰਦਕ ਸਰਕਰ ਹੈ ਭਾਰੂ ਨਾਨਕ ਨੀਜ ਕਹਿ ਵਿਚਾਰੂ ਵਾਰੀਨ ਜਾਵੇ ਕੁਮਾਰ ਜੋਤੁ ਤੁਪਾਵੈ ਸਈ ਪਲੀਕਾਰ ਤੂ ਸਦਾ ਸਲਾਮ ਨਿਰੰਕਾਰ ਅਸੰਖ ਨਾਮ ਸੰਗਤਾਂ ਗੰਗਮ ਗੰਮ ਸੰਖਰੋਇ ਸੰਖ ਕੈ ਸਿਰ ਭਾਰ ਹੋਇ ਅਖਰੀ ਨਾਮ ਅਕਰੀ ਸਾਲਾਹਾ ਅਖਰੀ ਗਿਆਨ ਕੀ ਤੂਰਗਾ ਅਖਰੀ ਲਿਖਣ ਬੋਲਣ ਬਾਣੇ ਕਰਾ ਸਰ ਸੰਯੋਗ ਵਖਾਣ ਜਿਨੇ ਹੈ ਲਿਖੈ ਦਸਰਨਾ ਹੈ ਜੋ ਫਰਮਾਇ ਦਿੱਤੇ ਪਾਹੀ ਜੇ ਤਾ ਕੀਤਾ ਤੇ ਤਾ ਰਾਮ ਵਿਣ ਨਾਵੇਂ ਨਾਹੀ ਕੋ ਥਾ ਉਦਰਤ ਗਵਣ ਕਹਾ ਵਿਚਾਰ ਵਾਰੇ ਨ ਜਾਵੇ ਇਕ ਵਾਰ ਜੋ ਤੂ ਦੁਭਾਵੇ ਸਹੀ ਪਲੀਕਾਰ ਤੂ ਸਦਾ ਸਲਾਮ ਨਰੰਕਰ ਭਰੀਆ ਹੱਥ ਪੈਰ ਤਨ ਦੇਹ ਆਣੀ ਤੋਦੈ ਤਰਸ ਖੇਹ ਮੋਤਲੀ ਤੇ ਕੱਪੜ ਹੋਏ ਦੇ ਸਭ ਲਿਓ ਤੋਹੇ ਭਰੀਆ ਮਤ ਪਾਪਾਂ ਗਏ ਸੰਗ ਤੇ ਨਾਮ ਕੀ ਰੰਗ ਪੁੰਨੀ ਪਾਪੀ ਅੱਖ ਨਾਹੀ ਕਰ ਕਰ ਕੰਨਾ ਨਿਕਲੇ ਜਾਓ ਆਪੇ ਬੀਜ ਆਪੇ ਘਾਹੂ ਨਾਨੁ ਭੁਖੀ ਆ ਮੁਹ ਜਾਓ तीर्थ तप दयादत्त दान जिको पावे तिलका मान सुन्या मनियां मन की ता पाओ अंतर गाती तुम लाओ सब गुण तेरे में नाही ਕੋਈ ਵਣਗੁਰ ਕੀਤੇ ਭਗਤ ਨਾ ਹੋਏ ਸਵਸਥ ਯਦ ਬਾਣੀ ਬਰਮਾਉ ਸਤ ਸੁਹਾਨ ਸਦਾ ਮਨ ਚਾਉ ਕਵਨ ਸੁਵੇਲਾ ਵਕਤ ਕਵਨ ਕਵਨ ਤਿਤ ਕਵਨ ਵਾਰ ਕਵਨ ਸਰੂਪੀ ਮਾਹੋ ਕਵਨ ਜਿਤ ਹੋਆ ਆਕਾਰ ਵੇਲ ਨ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਣ ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਪੁਰਾਣ ਹਿਤ ਵਰਣਾ ਜੋਗੀ ਜਾਣ ਰਤ ਮਹਨ ਕੋਈ ਜਾਗਰਤਾ ਸ੍ਰੀ ਟੇਕੋ ਸਾਜੇ ਆਪੇ ਜਾਣੇ ਸੋਈ ਕਿਵ ਕਰੇ ਅੱਖਾਂ ਕਿਵ ਸਾਲਾਹੀ ਕਿਉਂ ਰਨੀ ਕਿਵ ਜਾਣਾ ਨਾਨਕ ਆਖਣ ਸਭ ਵਾਕ ਹੈ ਇੱਕ ਨੂੰ ਇੱਕ ਸਿਆਣਾ ਵੱਡਾ ਸਹਿ ਵੱਡੀ ਨਾ ਹੀ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪੂ ਜਾਣਿਆ ਗਏ ਗਿਆਨ ਸੋ ਹੈ ਪਤਾਲ ਪਤਾਲਕ ਗਸਾਂ ਗਾਸ ਓੜ ਕੇ ਹੁਣਗ ਭਾਲ ਥਕੇ ਵੇਦ ਕਹਿਣ ਇੱਕ ਵਾਰ ਸਹਿ ਸੇ 18 ਕਹਿਣ ਕਿ ਤੀ ਬਾ ਅਸਲੂ ਇੱਕ ਧਾਤ ਲੇਖਾ ਹੋਏ ਤਾਂ ਲਿਖਿਆ ਲਿਖੇ ਹੋਏ ਵਿਨਾਸ਼ ਨਾਨਕ ਵਡਾ ਕੀ ਐ ਇਹ ਜਾਣ ਆਪ ਸਾਲਾ ਹੀ ਸਾਲਾ ਹੀ ਇਤੀ ਸੁਰਤ ਨਾ ਪਾਇਆ ਨਦੀਆਂ ਤੇ ਵਾਪ ਵਹਿ ਸੁਬੰਧ ਨਾ ਜਾਣਿਆ ਸਮੰਧ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਤੁਨ ਈੜੀ ਤੁਲਨਾ ਹੋਵਣੀ ਜੇ ਤਸਮਨ ਹੁ ਨਾ ਵਿਸਰੈ ਅੰਤਨਾ ਸਿਖਤੀ ਕਹ ਨਾ ਅੰਤ ਅੰਤਨਾ ਕਰਨੇ ਦੇਨ ਅੰਤ ਅੰਤਨਾ ਵੇਖਣਾ ਸੁਣਨਾ ਅੰਤ ਅੰਤਨਾ ਜਾਪੇ ਕਾ ਮਨਮੰਤਾ ਅੰਤ ਨਾ ਜਾਪੇ ਕੀਤਾ ਆਕਾਰ ਅੰਤਨਾ ਜਾਪੇ ਪਾਰਵਾਰ ਅੰਤ ਕਾਰਨ ਕੀਤੇ ਮਿਲ ਨਾ ਹੈ ਤਾਂ ਕੀ ਅੰਤ ਨਾ ਹੋਇ ਜਾਹੇ ਇਹੋ ਅੰਤ ਨਾ ਜਾਣੇ ਕੋਈ ਬਹੁਤਾ ਕਹੀਏ ਬਹੁਤਾ ਹੋਏ ਵੱਡਾ ਸਾਹਿਬੀ ਉੱਚਾ ਥਾਂ ਉੱਚੇ ਪਰ ਉੱਚਾ ਨਾਮ ਏਵੜੂ ਉੱਚਾ ਹੋਵੇ ਕੋਏ ਤੇ ਸੋਚੇ ਕੋ ਜਾਣੈ ਸੋਏ ਜੇਵੜੇ ਆਪ ਜਾਣਿਆ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤੈਨਾਂ ਜਮਾਈ ਕੀਤੇ ਮੰਗੇ ਜੋਦ ਹਾਰ ਕੀਤੇ ਅਗਨ ਨਹੀਂ ਵਿਚਾਰ ਕੀਤੇ ਖਵਤ ਟੇ ਵਿਕਾਰ ਕੀਤੇ ਲੈ ਲੈ ਮੁਕਰਵਾਏ ਕੀਤੇ ਮੁਰਖਾਈ ਖਾਏ ਕੀਤੇ ਦੁਖ ਭੂਸਨ ਮਰ ਇਹ ਪੈਦਾ ਤਰੀ ਦਾ ਤਾਰ ਬੰਦ ਖਲਾਸੀ ਭਾਣੇ ਹੋਏ ਹੋਰਾਕ ਨਾ ਸਕੈ ਕੋਈ ਜੇ ਕੋ ਖਾਇ ਕੋ ਆਖਣ ਪਾਏ ਉਹ ਜਾਣੇ ਜਿੱਤਿਆ ਮਹ ਖਾਇ ਆਪੇ ਜਾਣੇ ਆਪੇ ਦੇ ਆਖ ਹਸੇ ਫੇਕੀ ਕੇ ਜਿਸਨੂੰ ਬਖਸ਼ੇ ਸਿੱਤ ਸੁਨਾਹਾ ਨਾਨਕ ਪਾਤਸ਼ਾਹੀ ਪਾਤਸ਼ਾਹ ਅਮਲ ਗੁਣ ਮਲਵਾ ਪਾਰ ਅਮਲਵਾ ਪਾਰੀ ਅਮਲ ਕੰਢਰ ਅਮਲ ਆਵੇ ਮਲ ਲੈ ਜਾਹੇ ਮਲ ਭਾਏ ਮਲਾ ਸਮਾਹੇ ਅਮਲ ਤੁਲ ਅਮਲ ਦੀਵਾਨ ਅਮਲ ਤੁਲ ਅਮਲ ਪਰਵਾਨ ਅਮਲ ਬਖਸ਼ੀਸ਼ ਮਲਨੀ ਸ਼ਾਣ ਅਮਲ ਕਰਮ ਮਲ ਫਰਮਾਣ ਅਮਲੋ ਮਲ ਆਖਿਆ ਨਾ ਜਾਏ ਆਖਾ ਕਰੇ ਨਿਵਲਾਏ ਆਖੇ ਵੇਦ ਪਾਠ ਪੁਰਾਣ ਆਖੇ ਪੜੇ ਕਰੇ ਵਖਿਆਣ ਆਖੇ ਭਰਮੇ ਆਖੇ ਇੰਦਿ ਆਖੇ ਵੋ ਪੀਤੇ ਗੋਵਿੰਦ ਆਖੇ ਈਸ਼ਰ ਆਖੇ ਸਿੱਧੇ ਆਖੇ ਕੀਤੇ ਕੀਤੇ ਬੁੱਧ ਆਖੇ ਦਾਨਮ ਆਖੇ ਦੀਵ ਆਖੇ ਸੁਰਨ ਅਰੁਣਜਨ ਸੇਵ ਇਤੇ ਆਖੇ ਆਕੜ ਵਾਹੇ ਕੀਤੇ ਕਹਿ ਗਏ ਓਠੜ ਜਾਹੇ ਇਤੇ ਕੀਤੇ ਹੋਰ ਕਰੇ ਤਾਕ ਨ ਸਕੇ ਕਈ ਕੇ ਜੇਵੜ ਭਾਵੈ ਤੇਵੜ ਹੋਏ ਨਾਨਕ ਜਾਣੇ ਸੱਚਾ ਸੋਈ ਜੇ ਕੋ ਆਖੇ ਬੋਲ ਵਿਗਾੜ ਤਾਨ ਕੀਏ ਸਰਗਾ ਰੰਗਵਾਰ ਸੋਦਰ ਕਿਹਾ ਸੋ ਕਰ ਕੇਹਾ ਜਿਤ ਵਹਿ ਸਰਬ ਸਮਾਲੀ ਵਾਜੇ ਨਾਦ ਨੀਕ ਸੰਖਾ ਕੀਤੀ ਵਾਮਨ ਹਾਰੇ ਕੀਤੇ ਰਾਗ ਬਰੀ ਸੰਖੀਆਂ ਨ ਕੀਤੀ ਗਵਨ ਹਾਰੇ ਗਾਵੇ ਤਹੁ ਨੂੰ ਪਉਣ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵੇ ਚਿੱਤ ਗੁਪਤ ਲਿਖ ਜਾਨੇ ਲਿਖ ਲਿਖ ਧਰਮ ਵਿਚਾਰੇ ਗਾਵੇ ਈਸ਼ਰ ਬ੍ਰਹਮਾ ਦੇਵੀ ਸੋਹਣ ਸਦਾ ਸਵਾਰੇ ਗਾਵੇ ਇੰਦੀਨਾ ਸਰ ਬੈਠੇ ਦੇਵ ਧਿਆਨ ਨਾਲੇ ਗਾਵੇ ਸਿਰ ਸਮਾਦੀ ਅੰਦਰ ਗਾਵੇ ਸੰਤ ਵਿਚਾਰੇ ਗਾਵਣ ਜਤੀ ਸਤੀ ਸੰਤੋਖੀ ਗਾਵੇ ਵੀਰ ਕ ਰਾਜੀ ਗਾਵਣ ਪੰਡਤ ਪੜਨਨ ਕੀ ਸਰ ਜੋਗ ਜਗ ਵਿਦਾਂ ਨਾਲੇ ਗਾਵਹਿ ਮੋਹਣੀ ਅਮਨ ਮੋਹਣ ਸੁਰਗਾ ਮਸ ਬਿਆਲੇ ਗਾਵਣ ਰਤਨੀ ਉਪਾਏ ਤੇਰੇ ਅਸ਼ਟ ਤੀਰਤ ਨਾਲੇ ਗਾਵਹਿ ਜੋਤ ਮਹਾਵਲ ਸੁਰਾ ਗਾਵਹਿ ਕਾਣੀ ਚਾਰੇ ਗਾਵਹਿ ਖੰਡ ਮੰਡਲ ਪ੍ਰਭੰਡਾ ਕਰ ਕਰ ਰੱਖੇ ਤਾਰੇ ਸਹੀ ਤਦ ਨੂੰ ਗਾਵਹਿ ਜੋ ਤਦ ਭਾਵਣ ਰੱਤੇ ਤੇਰੇ ਭਗਤ ਰਸਾਲੇ ਹੋਰ ਗੀਤੇ ਗਾਵਣ ਸੇ ਮਹਿ ਚਤਨਾਵਣ ਨਾਨਕ ਕੀ ਵਿਚਾਰੇ ਸੋਈ ਸੋਈ ਸਦਾ ਸਤਿ ਸਾਈਂ ਸੱਚਾ ਸੱਚੀ ਨਾਹੀ ਹੈ ਪੀ ਹਸੀ ਜੈ ਨਾਸੀ ਰਤਨਾ ਜੀ ਨਿਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨਿ ਉਪਾਈ ਕਰ ਕਰ ਵੇਖੈ ਗੀਤਾ ਆਪਣਾ ਜਿਉ ਤਿਸ ਦੀ ਬਣਿਆ ਜੋ ਤਿਸ ਭਾਵੇਂ ਸੋਈ ਕਰਸੀ ਹੁਕਮ ਨ ਕਰਨਾ ਜਾਈ ਸੋ ਪਾਤ ਸਾਹੋ ਸਾਹ ਪਾਤ ਸਾਹਿਬ ਨਾਨਕ ਰਹਿਣ ਰਜਾਈ ਬੰਦਾ ਸੰਤੋਖ ਸਰਮਬਦ ਝੋਲੀ ਧਿਆਨ ਕੀ ਕਰੈ ਬਹੁਤਾ ਕਿੰਧਾ ਕਾਲ ਕੁਵਾਰੀ ਕਹਾਇ ਜੁਗ ਡੰਡਾ ਪਰਤੀਤ ਆਈ ਬੰਦੀ ਸਗਲ ਜਮਾਤੀ ਮਨ ਜیتے ਜਾਗ ਜੀਤ ਅਦੇ ਤਿਸੈ ਅਦੇਸ ਆਦਿ ਨੀਲ ਆਨਾਦਨਾ ਜਗ ਜਗ ਏਕੋ ਵੇਸ ਭੁਗਤ ਗਿਆਨ ਦੇ ਆ ਭੰਡਾਰਨ ਕਟਕੜ ਵਜਹਿ ਨਾਦ ਆਪਨਾਥ ਨਾਤੀ ਸਭ ਜਾ ਕੀ ਰਿਤ ਸਿਦਵਰਾ ਸਾਧ ਸੰਜੋਗ ਵਿਜੋਗ ਦੁਹਕਾਰ ਚਲਾਵੇ ਲੇਖੇ ਆ ਵਹ ਭਾਗ ਅਦੇਤ ਸੇ ਆਦੇਸ਼ ਆਦਿ ਨੀਲ ਆਨਾਦਨਾ ਜਗ ਜਗ ਏਕੋ ਵੇਸ ਏ ਕਾਮਾਈ ਜੁਗਤ ਵਿਆਇ ਤਿੰਨ ਚਲੇ ਪਰਵਾਣ ਇਕ ਸੰਸਾਰੀ ਇਕ ਭੰਡਾਰੀ ਕਲਾਈ ਦੀ ਘਣ ਜੀਵ ਦੇ ਸੁਭਾਅ ਦੇ ਵਿੱਚ ਚਲਾਵੇ ਜਿਉ ਹੋਵੇ ਪ੍ਰਮਾਨ ਉਹ ਵੇਖੇ ਉਹਨਾਂ ਦੇ ਨਾਮ ਮਹਤਾ ਹੈ ਵਡਾਲ ਅਦੇ ਇਸ ਅਦੇਸ਼ ਆਦੇ ਅਨੀਲ ਅਨਾਦ ਨਾ ਜਗ ਜਗ ਏਕੋ ਵੇਸ ਆਸਣ ਲੋਏ ਲੋਏ ਭੰਡਾਰੇ ਜੋ ਕੁਛ ਪਾਇ ਸੇਖਾ ਬਾਰ ਕਰ ਕਰ ਵੇਖੇ ਸਿਰਜਣਹਾਰ ਨਾਨਕ ਸੱਚੇ ਕੀ ਸਾਥੀਕਾਰ ਅਦੇ ਇਸ ਅਦੇਸ਼ ਆਦਨੀਲ ਅਨਾਦ ਨਾ ਜਗ ਜਗ ਏਕੋ ਵੇਸ ਇੱਕ ਦੋ ਜੀਵੋ ਲੱਖ ਹੋ ਹੈ ਲੱਖ ਹੋ ਵਹਿ ਲੱਖ ਵੇਸ ਲੱਖ ਲੱਖ ਜਿਹੜਾ ਕੀ ਹੈ ਏਕ ਨਾਮ ਜਗਦੀਸ਼ ਇਹ ਤਰਾਹ ਹੈ ਪਤ ਪਵਣੀਆਂ ਜੜੀ ਐ ਹੋਈ ਕਿਸ ਸੁਣ ਗੱਲਾਂ ਆਕਾਸ਼ ਕੀ ਕਿਰਪਾ ਆਈ ਰੀਸ ਨਾਨਕ ਨਦਰੀ ਪਾਈਐ ਕੁੜੀ ਕੁੜਾ ਰੀਸ ਆਖਣ ਜੋਰ ਚ ਕੈਨਹ ਜੋਰ ਜੋਰ ਨ ਮੰਗਣ ਦੇ ਨਾ ਜੋਰ ਜੋਰ ਨ ਜੀਵਨ ਮੰਗਣ ਹੈ ਜੋਰ ਜੋਰ ਨ ਰਾਜ ਮਾਲ ਮਨਸੂਰ ਜੋਰ ਨ ਸੁਰਤੀ ਗਿਆਨ ਵਿਚਾਰ ਜੋ ਨਾ ਜੁਗਤੀ ਛਟੈ ਸੰਸਾਰ ਜਿਸ ਹੱਥ ਜੋਰ ਕਰਵੇ ਕੈ ਸੋਏ ਨਾਨਕ ਤਮਨੀਚ ਨ ਕੋਏ ਰਾਤੀ ਰਤੀ ਕਿੰਨੀ ਵਾਰ ਪਵਨ ਪਾਣੀ ਅਗਨੀ ਪਾਤਾਲ ਤਿਸ ਵਿੱਚ ਧਰਤੀ ਥਾਵਰ ਕੀ ਤਨਸਾਲ ਤਿਸ ਵਿੱਚ ਜੀ ਜੁਗਤ ਕੇ ਰੰਗ ਤਨ ਕੇ ਨਾਮ ਨੇਕ ਅਨੰਤ ਕਰਮੀ ਕਰਮੀ ਹੋਈ ਵਿਚਾਰ ਸੱਚਾ ਆਪ ਸੱਚਾ ਦਰਬਾਰ ਇਥੈ ਸੋਹਣ ਪੰਜ ਪਰਵਾਣ ਨਾਦਰੀ ਕਰਨ ਪਵੇ ਨੀ ਸ਼ਾਨ ਅਜ ਪਕਾਈ ਉਥੈ ਪਾਏ ਨਾਨਕ ਗਿਆ ਜਪੈ ਜਾਏ ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਕੋ ਕਰਮ ਕੀਤੇ ਪਵਨ ਪਾਣੀ ਬਸੰਤਰ ਕੀਤੇ ਗਾਨ ਮਹੇਸ ਕੀਤੇ ਬਰਮੇ ਘਾਲ ਪੜੀਆਂ ਰੂਪ ਰੰਗ ਕੀ ਵੇਸ ਇਤਿਆਂ ਕਰਮ ਭੂਮੀ ਮੇਰ ਕੇਤੇ ਕੇਤੇ ਧੂਪ ਦੇਸ਼ ਕੇਤੇ ਚੰਦ ਸੂਰਗੇ ਤੇ ਕੇਤੇ ਮੰਡਲ ਦੇਸਾ ਕੇਤੇ ਸਿਦ ਬੁੱਧ ਨਾਥ ਕੇਤੇ ਖਿੱਤੇ ਦੇਵੀ ਵੇਸਾ ਕੇਤੇ ਦੇਵਦਾਨੁ ਮਨ ਕੇਤੇ ਕੇਤੇ ਰਤਨਾ ਸਮੰਦ ਕੇਤਿਆਂ ਘਾਣੀ ਕੇਤਿਆਂ ਬਾਣੀ ਕੇਤੇ 파ਤ ਨਰਿੰਦ ਕੇਤਿਆਂ ਸਿਖਤੀ ਸੇਵਾ ਕੇਤੇ ਨਾਨਕ ਜੀ ਤਨਾੰਤ ਗਿਆਨ ਖੰਡ મે ਗਿਆਨ ਪ੍ਰਚੰਡ ਤੇ ਨਾਮ ਦੇ ਵਿਨੋਦ ਕੋਡ ਨੰਦ ਸਰਮਖੰਡ ਕੀ ਬਾਣੀ ਰੂਪ ਤਿਥੈ ਗਾੜਦ ਘੜੀਏ ਬਹੁਤ ਾਨੂਪ ਤਾਂਕੀਆਂ ਗੱਲਾਂ ਕਤੀਆਂ ਨਾ ਜਾਏ ਜੇ ਕੋ ਕਹ ਪਿਛੇ ਬਚਤਾਏ ਤਿਥੈ ਘੜੀਏ ਸੁਰਤ ਮਤ ਮਨ ਬੁੱਧੋ ਤਿਥੈ ਘੜੀਏ ਸੁਰਾਂ ਸਦਾ ਕੀ ਸਦਾ ਕਰਮਖੰਡ ਕੀ ਬਾਣੀ ਜੋਰ ਤਿਥੈ ਹੋਰ ਨ ਕੋਈ ਹੋਰ ਤਿਥੈ ਜੋਦ ਮਹਾਵਰ ਸੂਰ ਜਿਨ ਮਹਿ RAM ਰਹਿਆ ਭਰਪੂਰ ਤਿਥੈ ਸਿੱਤੋ ਸਿੱਤ ਮਹਿਮਾ ਮਾਹੀ ਆਂਖੇ ਰੂਪ ਨ ਕਤਨੀ ਜਾਏ ਨਾ ਹੀ ਮਰਨ ਠਗ ਜਹੈ ਜਿਨ ਕੈ ਰਾਮ ਉਸੇ ਮਨ ਮਾਹੀ ਤਿਥੈ ਭਗਤ ਬਸਹਿ ਕੇ ਲੋਕ ਕਰੇ ਆਨੰਦ ਸਚਾ ਮਨ ਸੋਏ ਸਚ ਖੰਡ ਵਸੈ ਨਰੰਕਾਰ ਕਰ ਕਰ ਵੇਖੇ ਨਦਰ ਨਿਹਾਲ ਤਿਥੈ ਖੰਡ ਵਡੰਡ ਵਰ ਭੰਡ ਜੇ ਕਉ ਕਥੈ ਤੰਤ ਨਯੰਤ ਤਿਥੈ ਲੋਲ ਆਕਾਰ ਜਿਵ ਜਿਵ ਹਕੂਤ ਵੈ ਤਿ ਵਿਕਾਰ ਵੇਖੇ ਵਿਕਸੇ ਕਰ ਵਿਚਾਰ ਨਾਨਕ ਤਨਾ ਕਰੜਾ ਸਾਰ ਜਤ ਪਾਹਰ ਧੀਰਜ ਸੁਨਿਆਰ ਅਹਰਨ ਮਤ ਵੇਦ ਹਤੀਆਰ ਭਉਖ ਲਾਗਣ ਤਪ ਤਉ ਭੰਡਾ ਭਉ ਮਨ ਤਰਟਾਲ ਘੜੀ ਹੈ ਸਬਦ ਸੱਚੀ ਟਗਸਾਲ ਜਿਨ ਕੋ ਨਦਰ ਕਰਮ ਤਨ ਕਾ ਨਾਨਕ ਨਦਰੀ ਨਦਰ ਨਿਹਾਲ ਜਿਨ ਕੋ ਨਦਰ ਕਰਮ ਤਨ ਕਾਰ ਨਾਨਕ ਨਦਰੀ ਨਦਰ ਨਿਹਾਲ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਦਿਵਸ ਰਾਦ ਦਈ ਦਇਆ ਖਿਲੇ ਸੰਗਲ ਜਗਤ ਚੰਗੀਆਂ ਬਰੀਆਂ ਵੱਚੇ ਧਰਮ ਹਦੂਰ ਗਰਮੀ ਆਪ ਆਪਣੀ ਕੀ ਨਿਹੜੇ ਕੀ ਦੂਰ ਜਿਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਜਲੇ ਕੀਤੀ ਛੁੱਟੀ ਨਾਲ ਜਿਨੀ ਨਾਮ ਤੇ ਆਇਆ ਵੇਮਸ ਹਕਤ ਕਾਲੂ ਨਾਨਕ ਤੇ ਮੁਖ ਉਜਲੇ ਕੀਤੀ ਛਟੀ ਨਾਲੂ ਵਾਹੀ ਗੁਰਜੀ ਦਾ ਖਲਸਾ ਵਾਹੀ ਗੁਰਜੀ ਕੀ ਫਤਿਹ